ਬਾਈ, ਫੋਨ ਆਪਾਂ ਸਾਰਾ ਦਿਨ ਦੇਖਦੇ ਆਂ, ਜੇ ਫੋਨ ਦੇ ਉੱਪਰ ਪੁੰਨ ਕਰਨਾ ਨਾ, ਤਾਂ ਇਸ ਵੀਰ ਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਕੇ ਜਾਇਓ। ਬਾਈ ਦੇ ਲੱਤਾਂ ਜਿਹੜੀਆਂ ਪ੍ਰਮਾਤਮਾ ਨੇ ਜ਼ਰੂਰ ਅੰਗ ਉਹ ਖੋਹ ਲਏ, ਪਰ ਗਲਾ ਬਾਈ ਨੂੰ ਬਹੁਤ ਸੋਹਣਾ ਦਿੱਤਾ ਗਾਉਣ ਦੇ ਲਈ। ਜੇ ਤੁਸੀਂ ਸਪੋਰਟ ਕਰ ਦੋ ਨਾ, ਤੇ ਬਾਈ ਅੱਗੇ ਆ ਸਕਦਾ ਹੈ। ਆਜੋ ਸੁਣੀਏ ਫਿਰ ਵੀਡੀਓ।
ਉਹ ਬੱਚੇ ਮਾਂ ਦਾ ਦੇਣ ਨਹੀਂ ਦੇ ਸਕਦੇ, ਤੇ ਮਾਵਾਂ ਕੀ ਕੀ ਲਾਡ ਲਡਾਉਂਦੀਆਂ ਨੇ। ਉਹ ਗਿੱਲੀ ਥਾਂ ਤੇ ਸੌਂਦੀਆਂ ਆਪ ਮਾਵਾਂ, ਤੇ ਸੁੱਕੀ ਥਾਂ ਤੇ ਪੁੱਤ ਨੂੰ ਪਾਉਂਦੀਆਂ ਨੇ। ਹੋ ਅਸੀਂ ਰੁਲਦੇ ਰੁਲਦੇ ਪਹੁੰਚੇ ਵਿੱਚ ਪਰਦੇਸਾਂ ਦੇ, ਫਿਰ ਹੰਝੂਆਂ ਦੇ ਵਿੱਚ ਡੁੱਬ ਗਏ ਚੜ੍ਹਦੇ ਸੂਰਜ ਲੇਖਾਂ ਦੇ। ਅਸੀਂ ਰੁਲਦੇ ਰੁਲਦੇ ਪਹੁੰਚੇ ਵਿੱਚ ਪਰਦੇਸਾਂ ਦੇ, ਫਿਰ ਹੰਝੂਆਂ ਦੇ ਵਿੱਚ ਡੁੱਬ ਗਏ ਚੜ੍ਹਦੇ ਸੂਰਜ ਲੇਖਾਂ ਦੇ। ਹਰ ਰਿਸ਼ਤੇ ਨਾਲੋਂ ਟੁੱਟ ਕੇ ਹੋ, ਹਰ ਰਿਸ਼ਤੇ ਨਾਲੋਂ ਟੁੱਟ ਕੇ ਚਾਅ ਦੁੱਖਾਂ ਨਾਲ ਜੁੜ ਗਏ। ਉਹ ਜਦੋਂ ਲੱਗੇ ਕਰਨ ਕਮਾਈਆਂ ਸੀ ਤੇ ਉਦੋਂ ਮਾਪੇ ਹੀ ਤੁਰ ਗਏ।
ਬਾਈ, ਕਿਵੇਂ ਲੱਗੀ ਵੀਡੀਓ? ਮੈਨੂੰ ਉਮੀਦ ਆ ਵੀ ਤੁਹਾਨੂੰ ਵੀਡੀਓ ਪਸੰਦ ਆਈ ਹੋਵੇਗੀ। ਤੇ ਬਾਈ ਦੀ ਆਪਾਂ ਵੀਰੇ ਸਪੋਰਟ ਜ਼ਰੂਰ ਕਰ ਦਿਓ। ਇਦਾਂ ਦੇ ਭਰਾਵਾਂ ਦੀ ਸਪੋਰਟ ਜਿਹੜੀ ਸੋਸ਼ਲ ਮੀਡੀਆ ਤੇ ਜ਼ਰੂਰ ਕਰਿਆ ਕਰੋ। ਆਪਣਾ ਕੁਝ ਨਹੀਂ ਜਾਂਦਾ, ਆਪਾਂ ਇੱਕ ਬਟਨ ਦੱਬਣਾ ਤੇ ਵੀਡੀਓ ਸ਼ੇਅਰ ਹੋ ਜਾਂਦੀ ਹੈ। ਤੇ ਧੰਨਵਾਦ, ਸ਼ੇਅਰ ਜ਼ਰੂਰ ਕਰ ਜਿਓ ਜੀ।